ਪੂਰੇ ਭਾਰਤ ਦੇ ਸੂਬਿਆਂ ਦੇ ਵਿੱਚ ਵਸਦੇ ਸਿੱਖਾਂ ਦਾ ਖਿਆਲ ਰੱਖਣਾ ਅਕਾਲੀ ਦਲ ਦਾ ਫਰਜ਼ ਹੈ, ਕਿਉਂਕਿ ਅਕਾਲੀ ਦਲ ਸਿੱਖਾਂ ਦੀ ਮਾਂ ਪਾਰਟੀ ਹੈ। ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ ਸੁਖਬੀਰ ਬਾਦਲ ਨੇ।
ਹੁਣੀ ਜਥਾ ਆਇਆ ਬੰਬੇ ਤੋਂ, ਜਥਾ ਆਇਆ ਪਟਨਾ ਸਾਹਿਬ ਤੋਂ, ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਲਦੀ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਹਰ ਸਟੇਟ ਵਿੱਚ ਅਸੀਂ ਬਣਾਈ ਜਾਊਗੀ। ਤੇ ਮੈਨੂੰ ਲੱਗਦਾ ਤੀਹ ਤਰੀਕ ਨੂੰ ਦਾ ਟਾਈਮ ਫਿਕਸ ਕੀਤਾ ਅਸੀਂ ਬੰਬੇ ਵਿੱਚ, ਅਸੀਂ ਕਮੇਟੀ ਬਣਾ ਕੇ ਉੱਥੇ ਭੇਜਾਂਗੇ। ਬਾਕੀ ਅਸੀਂ ਸਾਰੀ ਸਟੇਟਾਂ 'ਚ ਦੇਖੋ, ਜਿੱਥੇ ਵੀ ਕਿਸੇ ਸਿੱਖ ਭੈਣ ਭਰਾ ਨੂੰ ਹਿੰਦੁਸਤਾਨ ਵਿੱਚ ਸਮੱਸਿਆ ਹੁੰਦੀ ਹੈ, ਉਹ ਸਿੱਧੇ ਟੈਲੀਫੋਨ ਦਾਸ ਨੂੰ ਕਰਦੇ ਆ, ਅਸੀਂ ਉਹਨਾਂ ਦੀ ਹੱਲ ਕਰਾਉਣੇ ਆ। ਪਿੱਛੇ ਜੇ ਆਪਣੇ ਉਤਰਾਂਚਲ ਵਿੱਚ ਆਪਣੇ ਸਿੱਖ ਭੈਣ ਭਰਾ ਜਿਹੜੇ ਬਾਸਪੁਰ ਉਹਨਾਂ ਦੀ ਜ਼ਮੀਨਾਂ ਤੇ ਸਰਕਾਰ ਕਾਬਜ ਹੋਣਾ ਚਾਹੁੰਦੀ ਸੀ, ਉਹ ਉਹਨਾਂ ਨੂੰ ਮੇਰੇ ਕੋਲੇ ਆਏ ਤੇ ਅਸੀਂ ਕੱਲ੍ਹ ਹੀ ਉੱਥੋਂ ਦੇ ਮੁੱਖ ਮੰਤਰੀ ਨਾਲ ਅਸੀਂ ਮਿਲੇ ਤੇ ਉਹ ਹੱਲ ਕਰਾਇਆ। ਗੁਰਦੁਆਰਾ ਗਿਆਨ ਗੋਦੜੀ ਦਾ ਸਮੱਸਿਆ ਆਈ ਸੀ ਹੁਣ ਜ਼ਮੀਨ ਬਾਰੇ, ਅਸੀਂ ਗਏ ਤੇ ਉਹ ਵੀ ਹੱਲ ਕਰਾਇਆ। ਯੂਪੀ ਵਿੱਚ ਵੀ ਸਮੱਸਿਆ ਆਪਣੀ ਕਿਸਾਨਾਂ ਦੀ, ਜਿਹੜੇ ਸਿੱਖ ਗਏ ਸੀ ਉਹਨਾਂ ਨੂੰ ਵੀ ਉਹਨਾਂ ਜ਼ਮੀਨ ਲੈਣ ਲੱਗੇ ਸੀ, ਉਹ ਸਾਡੇ ਕੋਲੇ ਆਏ ਤੇ ਅਸੀਂ ਯੋਗੀ ਜੀ ਕੋਲੇ ਜਾ ਕੇ ਜਥਾ ਅਕਾਲੀ ਦਲ ਦਾ ਗਿਆ ਤੇ ਉਹਨਾਂ ਦਾ ਸਮੱਸਿਆ ਹੱਲ ਕਰਾਇਆ। ਸੋ ਮੇਰਾ ਕਹਿਣ ਦਾ ਭਾਵ ਹੈ, ਜੇ ਤੁਹਾਡੇ ਪੇਕੇ ਤਕੜੇ ਆ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਆ, ਤੁਹਾਡਾ ਅਸਲੀ ਕਿੱਲਾ ਸ਼੍ਰੋਮਣੀ ਅਕਾਲੀ ਦਲ ਹੈ, ਇਹਨੂੰ ਮਜ਼ਬੂਤ ਰੱਖੋ, ਦੁਨੀਆ ਵਿੱਚ ਤੁਹਾਨੂੰ ਕੋਈ ਸਮੱਸਿਆ ਨਹੀਂ ਆਊਗੀ। ਤੇ ਇਸ ਕਰਕੇ ਮੈਂ ਤਾਂ ਅੱਜ ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਲੀਡਰਸ਼ਿਪ ਜਿਹੜੀ ਆਈ ਹੈ ਉਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਵੀ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।